ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਕਿੱਤਾ ਖੇਤੀਬਾੜੀ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਦੱਸਣਾ ਕਿ ਜਿੰਨੇ ਵੀ ਆਪਣੇ ਸਾਰੇ ਕਿਸਾਨ ਵੀਰ ਆ, ਇਹਨਾਂ ਦਾ ਇੱਕੋ ਹੀ ਸੁਪਨਾ ਹੁੰਦਾ ਕਿ ਆਪਣੀਆਂ ਜਿਹੜੀਆਂ ਗਾਵਾਂ ਨੇ ਇਹਨਾਂ ਤੋਂ ਜ਼ਿਆਦਾ ਤੋਂ ਜ਼ਿਆਦਾ ਦੁੱਧ ਪੈਦਾ ਕੀਤਾ ਜਾ ਸਕੇ। ਪਰ ਇਹ ਜਿਹੜਾ ਜ਼ਿਆਦਾ ਦੁੱਧ ਪੈਦਾ ਕਰਨਾ, ਇਹ ਕਿਵੇਂ ਪੈਦਾ ਕੀਤਾ ਜਾ ਸਕਦਾ ਤਾਂ ਕਿ ਆਪਣਾ ਜਿਹੜਾ farm ਦਾ ਜਿਹੜਾ ਪ੍ਰੋਫਿਟ ਆ ਉਹ ਵਧਾਇਆ ਜਾ ਸਕੇ? ਤਾਂ ਇਹਦੇ ਬਾਰੇ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ Australian Dairy Department ਦੇ ਅਕੋਰਡਿੰਗ ਕਿ Australian Dairy Department ਆ ਜਿਹੜਾ ਉਹ ਕੀ ਕਹਿੰਦਾ ਕਿ ਤੁਸੀਂ ਪਸ਼ੂਆਂ ਤੋਂ ਜ਼ਿਆਦਾ ਦੁੱਧ ਕਿਵੇਂ ਲੈ ਸਕਦੇ ਆ। ਤਾਂ ਸਭ ਤੋਂ ਪਹਿਲਾਂ ਜਿਹੜੇ ਇਹ Australian Dairy Department ਵਾਲੇ ਆ, ਇਹ ਕਹਿੰਦੇ ਆ ਕਿ ਜੇਕਰ ਤੁਹਾਡੇ ਪਸ਼ੂਆਂ ਦੇ ਜੀਨਸ ਆ ਜਿਹੜੇ ਉਹ ਵਧੀਆ, ਤਾਂ ਤੁਹਾਡੇ ਪਸ਼ੂ ਆਟੋਮੈਟਿਕ ਹੀ ਜ਼ਿਆਦਾ ਦੁੱਧ ਦੇਣਗੇ। ਇਹ ਜਿਹੜੇ ਜੀਨਸ ਆ, ਇਹ ਆਪਾਂ ਆਪਣੇ farm ਤੇ ਕਿਵੇਂ ਵਧੀਆ ਕਰ ਸਕਦੇ ਆ? ਤਾਂ ਸਭ ਤੋਂ ਪਹਿਲਾਂ ਤੁਸੀਂ ਸਿਲੈਕਟਿਵ ਬਰੀਡਿੰਗ ਕਰਾਓ। ਜੇਕਰ ਤੁਸੀਂ ਸਿਲੈਕਟਿਵ ਬਰੀਡਿੰਗ ਕਰਾਉਣੇ ਆ, ਯਾਨੀ ਕਿ ਜੇਕਰ ਤੁਹਾਡੇ farm ਤੇ ਘੱਟ ਦੁੱਧ ਦੇਣ ਵਾਲੀ ਗਾਂ ਵੀ ਹੈ ਨਾ, ਉਹਦੀ ਇੱਕ ਵਧੀਆ ਬੁੱਲ ਦੇ ਨਾਲ ਤੁਸੀਂ ਬਰੀਡਿੰਗ ਕਰਾਉਣੇ ਆ ਜਿਹਦਾ ਕਿ ਹਾਈ ਮਿਲਕ ਪ੍ਰੋਡਿਊਸਿੰਗ ਦੇ ਲਈ ਮੰਨਿਆ ਜਾਂਦਾ, ਤਾਂ ਉਹਦੇ ਜਿਹੜੇ ਕਾਫ ਹੋਣਗੇ ਉਹ ਆਉਣ ਵਾਲੇ ਅਗਲੇ ਦੋ ਤੋਂ ਤਿੰਨ ਸਾਲਾਂ ਦੇ ਵਿੱਚ ਹਾਈ ਮਿਲਕਿੰਗ ਈਲਡ ਵਾਲੇ ਜਿਹੜੇ ਉਹ ਬਰੀਡਸ ਬਣ ਜਾਣਗੀਆਂ। ਤਾਂ ਕਰਕੇ ਸਿਲੈਕਟਿਵ ਬਰੀਡਿੰਗ ਕਰਾਉਣੀ ਹੈ ਜਿਹੜੀ ਆਪਣੇ farm ਤੇ, ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਹਾਲਾਂਕਿ ਜੇ ਆਪਾਂ ਗੱਲ ਕਰੀਏ, ਆਪਾਂ ਨੂੰ ਕਈ ਵਾਰੀ ਉਹ ਜਿਹੜਾ ਟੀਕਾ ਭਰਾਉਣੇ ਆਪਾਂ ਪਸ਼ੂਆਂ ਦੇ, ਇਹ ਥੋੜ੍ਹਾ ਕੁ ਮਹਿੰਗਾ ਪੈਂਦਾ ਸਿਲੈਕਟਿਵ ਬਰੀਡਿੰਗ ਦੇ ਵਿੱਚ, ਪਰ ਇਹ ਆਉਣ ਵਾਲੇ ਦੋ ਤੋਂ ਤਿੰਨ ਸਾਲਾਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਰਿਟਰਨ ਦਿੰਦਾ, ਤਾਂ ਕਰਕੇ ਆਪਾਂ ਨੂੰ ਸਿਲੈਕਟਿਵ ਬਰੀਡਿੰਗ ਕਰਾਉਣੀ ਚਾਹੀਦੀ ਆ। ਤੇ ਦੂਜਾ, ਜੇਕਰ ਆਪਾਂ ਆਪਣੇ farm ਤੋਂ ਜ਼ਿਆਦਾ ਦੁੱਧ ਲੈਣਾ ਤਾਂ Australian Dairy Department ਕਹਿੰਦਾ ਕਿ ਤੁਹਾਨੂੰ ਨਿਊਟ੍ਰੀਸ਼ਨ ਤੇ ਜਿਹੜੀਆਂ ਤੁਹਾਡੀਆਂ ਫੀਡਿੰਗ ਪ੍ਰੈਕਟਿਸ ਆ, ਇਹਦੇ ਉੱਪਰ ਖਾਸ ਧਿਆਨ ਦੇਣਾ ਪੈਣਾ। ਜੇਕਰ ਆਪਾਂ ਨਿਊਟ੍ਰੀਸ਼ਨ ਦੀ ਗੱਲ ਕਰੀਏ ਨਾ, ਤਾਂ ਇਹਦੇ ਵਿੱਚ ਚਾਰ ਚੀਜ਼ਾਂ ਮੇਨ ਹੁੰਦੀਆਂ ਨੇ। ਸਭ ਤੋਂ ਪਹਿਲਾਂ ਐਨਰਜੀ, ਦੂਜੇ ਨੰਬਰ ਤੇ ਪ੍ਰੋਟੀਨ, ਤੀਜੇ ਨੰਬਰ ਤੇ ਵਿਟਾਮਿਨ ਤੇ ਚੌਥੇ ਨੰਬਰ ਤੇ ਮਿਨਰਲਸ। ਜੇਕਰ ਆਪਾਂ ਐਨਰਜੀ ਦੀ ਗੱਲ ਕਰੀਏ ਨਾ, ਤਾਂ ਐਨਰਜੀ ਆ ਜਿਹੜੀ ਉਹ ਆਪਣੇ ਪਸ਼ੂਆਂ ਨੂੰ ਮਿਲਣੀ ਆ ਜਿਹੜਾ ਆਪਾਂ ਮੱਕੀ ਦਾ ਅਚਾਰ ਪਾਉਣੇ ਆ, ਜਾਂ ਕਹਿ ਲਓ ਕਿ ਜਿਹੜੀ ਆਪਾਂ ਕੋਈ ਵੀ ਉਹਨਾਂ ਨੂੰ ਗ੍ਰੇਨ ਪਾਉਣੇ ਆ, ਜੌਂ ਪਾ ਦਿੰਦੇ ਆ ਕਈ ਵਾਰੀ, ਕਈ ਵਾਰੀ ਆਪਾਂ ਕਣਕ ਦਾ ਦਾਣਾ ਦਲਾ ਕੇ ਪਾ ਦਿੰਦੇ ਆ। ਇਹਨਾਂ ਜਿੰਨੇ ਵੀ ਆਪਾਂ ਗ੍ਰੇਨ ਖਵਾਉਣੇ ਆ ਜਿਨ੍ਹਾਂ ਦੇ ਵਿੱਚ ਸਟਾਰਚ ਜ਼ਿਆਦਾ ਹੁੰਦਾ, ਉਹਦੇ ਤੋਂ ਪਸ਼ੂਆਂ ਨੂੰ ਐਨਰਜੀ ਮਿਲਣੀ ਆ। ਹੁਣ ਇੱਥੇ ਹੀ ਆਪਾਂ ਇੱਕ ਗੱਲ ਕਰੀਏ ਨਾ ਕਿ ਜਿਹੜੇ ਕਿਸਾਨ ਵੀਰ ਇਕੱਲਾ ਮੱਕੀ ਦੇ ਅਚਾਰ ਦੇ ਉੱਪਰ ਆਪਦੇ farm ਦੇ ਵਿੱਚ ਡਿਪੈਂਡੈਂਟ ਨੇ, ਉਹ ਜ਼ਿਆਦਾ ਦੁੱਧ ਨਹੀਂ ਪੈਦਾ ਕਰ ਸਕਦੇ। ਕਿਉਂ? ਜੇਕਰ ਇਹਦੇ ਬਾਰੇ ਗੱਲ ਕਰੀਏ ਤਾਂ ਜਿਹੜਾ ਮੱਕੀ ਦਾ ਅਚਾਰ ਆ, ਇਹ ਹਾਈ ਐਨਰਜੀ ਫੀਡ ਆ, ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਉਨੀ ਨਹੀਂ ਹੁੰਦੀ ਗੀ। ਪਰ ਜੇਕਰ ਤੁਸੀਂ ਆਪਦੇ ਪਸ਼ੂਆਂ ਨੂੰ ਇਨਫ ਮਾਤਰਾ ਦੇ ਵਿੱਚ ਪ੍ਰੋਟੀਨ ਦਿੰਦੇ ਆ, ਫਿਰ ਹੀ ਇਹ ਜਿਹੜਾ ਤੁਸੀਂ ਦੁੱਧ ਆ ਇਹ ਜ਼ਿਆਦਾ ਪੈਦਾ ਕਰ ਸਕਦੇ ਆ। ਤੇ ਪ੍ਰੋਟੀਨ ਕਿਵੇਂ ਦਿੱਤਾ ਜਾਊਗਾ ਆਪਦੇ ਪਸ਼ੂਆਂ ਨੂੰ? ਤਾਂ ਇਹਦੇ ਲਈ ਆਪਾਂ ਨੂੰ ਸੋਇਆਬੀਨ ਦੇ ਮੀਲ ਆ ਜਿਹੜੇ ਜਾਂ ਕਨੋਲਾ ਮੀਲ ਆ, ਇਹ ਆਪਣੇ ਪਸ਼ੂਆਂ ਨੂੰ ਦੇਣੇ ਪੈਣੇ ਆ, ਤਾਂ ਹੀ ਪਸ਼ੂਆਂ ਦੇ ਵਿੱਚ ਜਿਹੜੀ ਉਹਨਾਂ ਦੀ ਪ੍ਰੋਟੀਨ ਦੀ ਰਿਕੁਆਇਰਮੈਂਟ ਆ ਇਹ ਜਿਹੜੀ ਪੂਰੀ ਹੋਣੀ ਆ। ਦੁੱਧ ਦੇ ਵਿੱਚ ਮੇਨ ਸੋਰਸ ਕੀ ਹੁੰਦਾ? ਪ੍ਰੋਟੀਨ। ਤੇ ਪ੍ਰੋਟੀਨ ਕਿੱਥੋਂ ਆਊਗਾ? ਜੇਕਰ ਆਪਾਂ ਪਸ਼ੂਆਂ ਨੂੰ ਪ੍ਰੋਟੀਨ ਪਾਵਾਂਗੇ। ਸੋਇਆਬੀਨ ਮੀਲ ਆ ਜਿਹੜਾ ਜਾਂ ਕਨੋਲਾ ਮੀਲ ਆ, ਇਹ ਬੈਸਟ ਆ ਪ੍ਰੋਟੀਨ ਸੋਰਸ।
ਤੀਜੇ ਨੰਬਰ 'ਤੇ ਜੇਕਰ ਆਪਾਂ ਮਿਨਰਲਸ ਦੀ ਗੱਲ ਕਰੀਏ ਤਾਂ ਮੇਨਲੀ ਕੈਲਸ਼ੀਅਮ, ਫੋਸਫੋਰਸ ਅਤੇ ਮੈਗਨੀਸ਼ੀਅਮ, ਇਹ ਤਿੰਨ ਚੀਜ਼ਾਂ ਦਾ ਆਪਾਂ ਮਿਨਰਲਸ ਦਾ ਜਿਹੜਾ ਧਿਆਨ ਰੱਖਣਾ ਹੁੰਦਾ। ਇਹਦੇ ਲਈ ਆਪਾਂ ਪਸ਼ੂਆਂ ਨੂੰ ਜਿਹੜਾ ਸਪਲੀਮੈਂਟ ਕਰ ਸਕਦੇ ਹਾਂ ਕੋਈ ਵੀ ਮਿਨਰਲ ਮਿਕਸਚਰ ਦੇ ਦੁਆਰਾ। ਚੈੱਕ ਕਰੋ ਜਿਹੜਾ ਵੀ ਤੁਸੀਂ ਪੈਕੇਟ ਮਿਨਰਲ ਮਿਕਸਚਰ ਦਾ ਲੈ ਕੇ ਆ ਰਹੇ ਆ, ਉਹ ਮਿਨਰਲ ਮਿਕਸਚਰ ਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਤੁਹਾਡੇ ਪਸ਼ੂਆਂ ਦੇ ਲਈ ਕੈਲਸ਼ੀਅਮ ਆ, ਕਿੰਨੀ ਮਾਤਰਾ ਦੇ ਵਿੱਚ ਫੋਸਫੋਰਸ ਆ ਅਤੇ ਕਿੰਨੀ ਮਾਤਰਾ ਦੇ ਵਿੱਚ ਮੈਗਨੀਸ਼ੀਅਮ ਆ। ਆਪਾਂ ਦੇਖਿਆ ਕਿ ਕਈ ਜਿਹੜੇ ਆਪਣੇ ਕਿਸਾਨ ਵੀਰ ਆ ਉਹ ਕੈਲਸ਼ੀਅਮ ਸਪਲੀਮੈਂਟ ਪਾਉਂਦੇ ਆ, ਪਰ ਉਹਦੇ ਵਿੱਚ ਹੁੰਦਾ ਕੀ ਆ ਕਿ ਸਿਰਫ ਉਹਦੇ ਵਿੱਚ ਸ਼ੂਗਰ ਘੋਲੀ ਹੁੰਦੀ ਆ, ਉਹ ਕੋਈ ਕੈਲਸ਼ੀਅਮ ਸਪਲੀਮੈਂਟ ਨਹੀਂ ਹੁੰਦਾ। ਸਿਰਫ ਉਹ ਖੰਡ ਘੋਲੀ ਹੋਣ ਕਰਕੇ ਜਦੋਂ ਪਸ਼ੂਆਂ ਨੂੰ ਆਪਾਂ ਥੋੜ੍ਹੇ ਦਿਨ ਦਿੰਦੇ ਆ, ਪਸ਼ੂ ਕੀ ਕਰਦੇ ਆ ਕਿ ਦੁੱਧ ਵਧਾ ਦਿੰਦੇ ਆ। ਆਪਾਂ ਨੂੰ ਲੱਗਦਾ ਕਿ ਆਪਣਾ ਜਿਹੜਾ ਸਪਲੀਮੈਂਟ ਆ ਉਹ ਕੰਮ ਕਰ ਰਿਹਾ, ਪਰ ਇਹ ਆ ਜਿਹੜੀ ਟੈਂਪਰੇਰੀ ਚੀਜ਼ ਆ ਕਿ ਪਸ਼ੂ ਦੀ ਟੈਂਪਰੇਰੀ ਆਪਾਂ ਐਨਰਜੀ ਵਧਾਤੀ ਅਤੇ ਇਹਦੇ ਨਾਲ ਪਸ਼ੂ ਨੇ ਜ਼ਿਆਦਾ ਦੁੱਧ ਦਿੱਤਾ। ਪਰ ਜਿਹੜਾ ਵੀ ਮਿਨਰਲ ਮਿਕਸਚਰ ਆ ਨਾ, ਜਿਹੜਾ ਵੀ ਤੁਸੀਂ ਮਿਨਰਲ ਮਿਕਸਚਰ ਯੂਜ਼ ਕਰਦੇ ਆ, ਉਹਦੀ ਫੋਟੋ ਤੁਸੀਂ ਕਮੈਂਟਾਂ ਦੇ ਵਿੱਚ ਪੋਸਟ ਕਰ ਸਕਦੇ ਆ। ਜਿਹੜੇ ਵੀ ਵਧੀਆ ਮਿਨਰਲ ਮਿਕਸਚਰ ਹੋਣਗੇ, ਆਪਾਂ ਅਗਲੀਆਂ ਵੀਡੀਓ ਦੇ ਵਿੱਚ ਉਹਨਾਂ ਦਾ ਰਿਵਿਊ ਕਰ ਲਾਂਗੇ। ਬਾਕੀ ਜੇਕਰ ਆਪਾਂ ਗੱਲ ਕਰੀਏ ਕਿ ਅਗਲੀ ਟੈਕਨੀਕ ਕਿਹੜੀ ਆ ਜਿਹੜੀ ਨਾਲ ਆਪਾਂ ਆਪਣੇ ਪਸ਼ੂਆਂ ਦਾ ਦੁੱਧ ਵਧਾ ਸਕਦੇ ਹਾਂ, ਤਾਂ ਉਹ Australian Dairy Department ਦੇ ਅਕੋਰਡਿੰਗ ਆ ਮਿਲਕਿੰਗ ਟੈਕਨੀਕਸ। ਟਰਾਈ ਕਰੋ ਕਿ ਇੱਕੋ ਹੀ ਪੈਟਰਨ ਨੂੰ ਫੋਲੋ ਕਰੋ ਜਦੋਂ ਤੁਸੀਂ ਪਸ਼ੂਆਂ ਦੀ ਮਿਲਕਿੰਗ ਕਰਦੇ ਆ। ਜੇ ਮੰਨ ਲਓ ਸੁਬਾਹ ਪੰਜ ਵਜੇ ਮਿਲਕਿੰਗ ਸ਼ੁਰੂ ਕਰਦੇ ਆ ਤਾਂ ਉਹਨੂੰ ਪੰਜ ਵਜੇ ਸ਼ੁਰੂ ਕਰੋ, ਕਿਉਂਕਿ ਪਸ਼ੂਆਂ ਦਾ ਜਿਹੜਾ ਬਾਡੀ ਕਲੌਕ ਹੁੰਦਾ ਨਾ, ਇਹ ਬਹੁਤ ਪ੍ਰਸਾਈਜ਼ਲੀ ਕੰਮ ਕਰਦਾ। ਯਾਨੀ ਕਿ ਇਨਸਾਨ ਲੇਟ ਹੋ ਸਕਦਾ ਪਰ ਪਸ਼ੂ ਨਹੀਂ ਲੇਟ ਹੁੰਦੇ ਗੇ ਕਦੇ ਵੀ। ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਪੰਜ ਵੱਜ ਗਿਆ ਅਤੇ ਹੁਣ ਮੇਰੀ ਮਿਲਕਿੰਗ ਹੋਣ ਵਾਲੀ ਆ। ਇੱਕ ਪ੍ਰੋਪਰ ਪੈਟਰਨ ਫੋਲੋ ਕਰੋ। ਇਹਦੇ ਤੋਂ ਇਲਾਵਾ ਜਿਹੜਾ ਹਾਈਜੀਨ ਆ, ਇਹਨੂੰ ਵੀ ਮੇਨਟੇਨ ਕਰਕੇ ਰੱਖੋ ਜਦੋਂ ਤੁਸੀਂ ਮਿਲਕਿੰਗ ਕਰਦੇ ਆ। ਜਦੋਂ ਮਿਲਕਿੰਗ ਕਰ ਲਈ, ਜੇਕਰ ਤੁਹਾਡੇ ਕੋਲ ਐਕਸੈਸ ਹੈਗਾ ਕਿ ਤੁਸੀਂ ਕਿਸੇ ਵੀ ਤਰੀਕੇ ਦੀ ਟੀਟ ਸਪਰੇਅ ਯੂਜ਼ ਕਰ ਸਕਦੇ ਆ, ਤਾਂ ਟਰਾਈ ਕਰੋ ਕਿ ਉਹ ਟੀਟ ਸਪਰੇਅ ਨੂੰ ਯੂਜ਼ ਕਰੋ, ਤਾਂ ਕਿ ਜਿਹੜਾ ਪਸ਼ੂਆਂ ਦਾ ਅਡਰ ਆ ਅਤੇ ਟੀਟ ਹੈਲਥ ਆ, ਇਹ ਵੀ ਇੰਪਰੂਵ ਕੀਤੀ ਜਾ ਸਕੇ। ਜਦੋਂ ਆਪਾਂ ਦੇਖਿਆ ਕਿ ਪਸ਼ੂਆਂ ਦੇ ਛੱਡੀਆਂ ਆਉਣ ਲੱਗ ਜਾਣ, ਆਪਾਂ ਨੂੰ ਪਸ਼ੂਆਂ ਦੇ ਟੀਕੇ ਲਾਉਣੇ ਪੈਣ, ਤਾਂ ਪਸ਼ੂ ਆਟੋਮੈਟਿਕ ਦੁੱਧ ਘਟਾ ਦਿੰਦੇ ਆ। ਤਾਂ ਕਰਕੇ ਜੇਕਰ ਤੁਸੀਂ ਹਾਈਜੀਨ ਨੂੰ ਵੀ ਵਧੀਆ ਮੇਨਟੇਨ ਕਰ ਸਕਦੇ ਆ ਤਾਂ ਇਹਦੇ ਨਾਲ ਵੀ ਆਪਣਾ ਦੁੱਧ ਵੱਧਦਾ। ਬਾਕੀ ਜੇਕਰ ਤੁਸੀਂ ਅਫੋਰਡ ਕਰ ਸਕਦੇ ਆ ਨਾ ਕਿ ਮਾਡਰਨ ਮਿਲਕਿੰਗ ਇਕਵਿਪਮੈਂਟ ਆ, ਜਿਹੜੀਆਂ ਮਸ਼ੀਨਾਂ ਹੁੰਦੀਆਂ ਨੇ ਦੁੱਧ ਚੋਣ ਵਾਲੀਆਂ, ਜੇਕਰ ਇਹਨਾਂ ਦਾ ਇਸਤੇਮਾਲ ਕਰੋ, ਇਹਦੇ ਨਾਲ ਵੀ ਪਸ਼ੂ ਆ ਜਿਹੜੇ ਇਹ ਪਹਿਲੇ ਦੋ ਚਾਰ ਪੰਜ ਦਿਨ ਤਾਂ ਦੁੱਧ ਘੱਟ ਦੇਣਗੇ, ਕਿਉਂਕਿ ਉਹ ਯੂਜ਼ ਟੂ ਨਹੀਂ ਹੁੰਦੇ ਉਸ ਇਕਵਿਪਮੈਂਟ ਦੇ। ਪਰ ਜਦੋਂ ਹੀ ਇਹ ਯੂਜ਼ ਟੂ ਹੋ ਜਾਂਦੇ ਨਾ, ਤਾਂ ਇਹ ਬਹੁਤ ਵਧੀਆ ਸੋਰਸ ਆ ਜਿਹਦੇ ਨਾਲ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ। ਬਾਕੀ ਕੋਸ਼ਿਸ਼ ਕਰੋ ਇੱਕੋ ਹੀ ਬੰਦੇ ਤੋਂ ਮਿਲਕਿੰਗ ਕਰਵਾਓ। ਜਿਹੜਾ ਬੰਦਾ ਜਿਹੜੇ ਪਸ਼ੂ ਦੀ ਮਿਲਕਿੰਗ ਕਰਦਾ, ਟਰਾਈ ਕਰੋ ਕਿ ਉਹੀ ਬੰਦਾ ਐਵਰੀ ਡੇ ਉਸ ਪਸ਼ੂ ਦੀ ਮਿਲਕਿੰਗ ਕਰੇ, ਕਿਉਂਕਿ ਪਸ਼ੂ ਆ ਜਿਹੜੇ ਇਹ ਕਾਫੀ ਯੂਜ਼ ਟੂ ਹੁੰਦੇ ਆ ਅਤੇ ਜੇਕਰ ਨਵਾਂ ਬੰਦਾ ਆਉਂਦਾ ਤਾਂ ਕਈ ਵਾਰੀ ਇਹ ਦੁੱਧ ਚੜ੍ਹਾ ਜਾਂਦੇ ਆ। ਤਾਂ ਕਰਕੇ ਆਪਾਂ ਨੂੰ ਜੇਕਰ ਜ਼ਿਆਦਾ ਮਿਲਕ ਲੈਣਾ ਕਿਸੇ ਵੀ ਪਸ਼ੂ ਤੋਂ ਤਾਂ ਇੱਕੋ ਪੈਟਰਨ ਨੂੰ ਫੋਲੋ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਜੇਕਰ ਆਪਾਂ ਅਗਲੇ ਪੁਆਇੰਟ ਦੀ ਗੱਲ ਕਰੀਏ ਨਾ ਕਿ ਕਿਵੇਂ ਆਪਾਂ ਆਪਣੇ farm 'ਤੇ ਪਸ਼ੂਆਂ ਦਾ ਦੁੱਧ ਵਧਾ ਸਕਦੇ ਹਾਂ, ਤਾਂ ਹੈਲਥ ਤੇ ਡਿਜ਼ੀਜ਼ ਮੈਨੇਜਮੈਂਟ ਆ ਜਿਹੜੀ, ਇਹ ਵੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ ਆਪਦੇ farm 'ਤੇ, ਤਾਂ ਕਿ ਜਿਹੜੀ ਪਸ਼ੂਆਂ ਨੂੰ ਕੋਈ ਵੀ ਬਿਮਾਰੀ ਲੱਗਣ ਵਾਲੀ ਹੈ ਨਾ, ਜੇਕਰ ਆਪਾਂ ਉਹਨੂੰ ਅਰਲੀ ਆਇਡੈਂਟੀਫਾਈ ਕਰ ਲਈਏ ਨਾ, ਤਾਂ ਪਸ਼ੂ ਨੂੰ ਜ਼ਿਆਦਾ ਬਿਮਾਰ ਹੋਣ ਤੋਂ ਪਹਿਲਾਂ ਹੀ ਆਪਾਂ ਉਹਦਾ ਇਲਾਜ ਕਰਵਾ ਸਕਦੇ ਹਾਂ। ਕਈ ਵਾਰੀ ਮੈਂ ਦੇਖਦਾ ਕਿ ਆਪਾਂ ਵੈਟ ਨੂੰ ਫੋਨ ਕਰ ਦਿੰਦੇ ਹਾਂ ਕਿ ਆਪਣਾ ਜਿਹੜਾ ਪਸ਼ੂ ਆ ਇਹ ਬਿਮਾਰ ਆ, ਅਤੇ ਪਰ ਵੈਟ ਕੋਲ ਬਹੁਤ ਜ਼ਿਆਦਾ ਕੰਮ ਹੋਣ ਦੇ ਕਾਰਨ ਉਹ ਤੁਹਾਡੇ ਪਸ਼ੂ ਕੋਲ ਬਾਰਾਂ ਤੋਂ ਚੌਦਾਂ ਘੰਟੇ ਤੱਕ ਨਹੀਂ ਆ ਸਕਦਾ। ਕਈ ਵਾਰੀ ਉਹ ਕਹਿੰਦਾ ਕਿ ਮੈਂ ਕੱਲ੍ਹ ਨੂੰ ਆਊਂਗਾ, ਤਾਂ ਆਪਾਂ ਉਹਨਾਂ ਟਾਈਮ ਪਸ਼ੂ ਨੂੰ ਕੋਈ ਵੀ ਟਰੀਟਮੈਂਟ ਨਹੀਂ ਦਿੰਦੇ ਗੇ, ਜਿਹਦੇ ਕਾਰਨ ਪਸ਼ੂ ਦੀ ਜਿਹੜੀ ਹਾਲਾਤ ਆ ਉਹ ਵਰਸਟ ਹੁੰਦੇ ਜਾਂਦੇ ਆ। ਤਾਂ ਕਰਕੇ ਜਿਹੜੇ ਕੁਝ ਕੁ ਇੰਜੈਕਸ਼ਨ ਨੇ, ਕੋਸ਼ਿਸ਼ ਕਰੋ ਕਿ ਆਪ ਲਾਉਣੇ ਸਿੱਖੋ ਪਸ਼ੂਆਂ ਦੇ, ਤਾਂ ਕਿ ਇੱਕ ਜਿਹੜੀ ਫਸਟ ਏਡ ਟਾਈਪ ਦੀ ਚੀਜ਼ ਹੁੰਦੀ ਹੈ ਨਾ ਕਿ ਵੈਟ ਦੇ ਆਉਣ ਤੋਂ ਪਹਿਲਾਂ ਪਹਿਲਾਂ ਐਟਲੀਸਟ ਤੁਸੀਂ ਉਹਨੂੰ ਕੋਈ ਨਾ ਕੋਈ ਐਂਟੀਬਾਇਓਟਿਕ ਦਿੱਤਾ ਹੋਵੇ, ਤਾਂ ਕਿ ਜਿਹੜੇ ਪਸ਼ੂ ਦੀ ਤੁਹਾਡੀ ਇਹ ਸਿਹਤ ਆ ਇਹ ਵਰਸਟ ਨਾ ਹੋਵੇ ਜਿੰਨਾ ਟਾਈਮ ਤੁਹਾਡਾ ਵੈਟ ਨਹੀਂ ਆਉਂਦਾ ਹੈਗਾ। ਪੁੱਛੋ, ਜੇਕਰ ਮੰਨ ਲਓ ਵੈਟ ਤੁਹਾਨੂੰ ਕਹਿੰਦਾ ਕਿ ਉਹ ਕੱਲ੍ਹ ਨੂੰ ਆ ਸਕਦਾ, ਅੱਜ ਉਹ ਬਿਜ਼ੀ ਆ, ਤਾਂ ਕੋਸ਼ਿਸ਼ ਕਰੋ ਕਿ ਉਹਨੂੰ ਇਹ ਪੁੱਛੋ ਕਿ ਇਹਦੇ ਕਿਹੜਾ ਟੀਕਾ ਲਾਵਾਂ ਉਹਨਾਂ ਟਾਈਮ, ਤਾਂ ਕਿ ਤੁਸੀਂ ਇੱਕ ਦੁਕਾਨ 'ਤੇ ਜਾ ਕੇ ਉਹ ਟੀਕਾ ਲਿਆ ਕੇ ਆਪਦੇ ਪਸ਼ੂ ਦੇ ਐਟਲੀਸਟ ਉਹ ਲਾ ਸਕੋ। ਪਹਿਲਾ ਨੰਬਰ ਤਾਂ ਕੁਝ ਕੁ ਆਪਾਂ ਨੂੰ ਜਿਹੜੀਆਂ ਟਰੀਟਮੈਂਟ ਵਾਲੇ ਇੰਜੈਕਸ਼ਨ ਹੁੰਦੇ ਆ, ਇਹ ਆਪਣੇ ਆਪਦੇ farm 'ਤੇ ਹੀ ਰੱਖਣੇ ਚਾਹੀਦੇ ਆ, ਤਾਂ ਕਿ ਜਦੋਂ ਹੀ ਆਪਾਂ ਨੂੰ ਲੱਗੇ ਕਿ ਪਸ਼ੂ ਬਿਮਾਰ ਆ, ਨਾਲ ਦੀ ਨਾਲ ਆਪਾਂ ਉਹਦੇ ਟੀਕਾ ਲਾ ਦਈਏ। ਇਹਨਾਂ ਕੁਝ ਕੁ ਤਰੀਕਿਆਂ ਦੇ ਨਾਲ Australian Dairy Department ਕਹਿੰਦਾ ਕਿ ਜੇਕਰ ਤੁਸੀਂ ਇਹਨਾਂ ਕੁਝ ਕੁ ਤਰੀਕਿਆਂ ਨੂੰ ਫੋਲੋ ਕਰਦੇ ਨਾ, ਤਾਂ ਤੁਸੀਂ ਆਪਦੇ farm 'ਤੇ ਜਿਹੜੀ ਮੈਕਸੀਮਮ ਪ੍ਰੋਡਕਸ਼ਨ ਕਰ ਸਕਦੇ ਆ ਮਿਲਕ ਦੀ। ਅਤੇ ਇਸ ਤਰੀਕੇ ਦੀਆਂ ਜਿਹੜੀਆਂ ਵੀਡੀਓ ਆ ਆਪਾਂ ਤੁਹਾਨੂੰ ਇਸੇ ਚੈਨਲ 'ਤੇ ਲੈ ਕੇ ਆਉਂਦੇ ਰਵਾਂਗੇ, ਤਾਂ ਕਰਕੇ ਕਿੱਤਾ ਖੇਤੀਬਾੜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਆਪਾਂ ਤੁਹਾਡੇ ਨਾਲ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।